Of class 8A and B are Manko and Sukhjot Kaur. From class 8C, A1 holder positions are Manveer. Guru Sahib ਦੀ ਉਸ ਲਾਸਾਨੀ ਸ਼ਹਾਦਤ ਜੋ ਕਿ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਵਾਪਰੀ ਸੀ, ਉਸ ਨਾਲ ਸੰਬੰਧਿਤ ਹੀ ਸਾਡੇ ਬੱਚਿਆਂ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ।
ਆਪਾਂ ਨੂੰ ਪਤਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਹਿੰਦੂਆਂ ਦਾ ਜਦੋਂ ਔਰੰਗਜ਼ੇਬ ਨੇ ਜਬਰੀ ਧਰਮ ਪਰਿਵਰਤਨ ਕਰਾਇਆ ਸੀ, ਉਸ 'ਤੇ ਰੋਕ ਲਗਾਈ ਸੀਗੀ ਅਤੇ ਇੱਕ ਇਤਿਹਾਸ ਰਚਿਆ ਸੀ। ਈਵਨ ਕਿ ਮੈਂ ਇਹ ਕਹਿ ਸਕਦੀ ਹਾਂ ਕਿ ਉਹਨਾਂ ਨੇ ਇਤਿਹਾਸ ਦਾ ਰੁੱਖ ਮੋੜ ਕੇ ਰੱਖ ਦਿੱਤਾ ਸੀਗਾ। ਸੋ ਸਾਨੂੰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੈਗੀਆਂ, ਉਹਨਾਂ ਦੇ ਉੱਪਰ ਚੱਲਣਾ ਚਾਹੀਦਾ।
Nankana Sahib Public School Senior Secondary East ਨੇ, ਇਹਨਾਂ ਦੀ ਮੈਨੇਜਿੰਗ ਕਮੇਟੀ ਨੇ, ਇਹਨਾਂ ਦੇ ਪ੍ਰਿੰਸੀਪਲ ਸਾਹਿਬਾ ਨੇ ਅਤੇ ਇਹਨਾਂ ਦੇ ਸਟਾਫ ਨੇ ਅਤੇ ਬੱਚਿਆਂ ਨੇ ਆਪਸ 'ਚ ਮਿਲ ਖੁਲ ਕੇ ਜਿੰਨੇ ਸੋਹਣੇ ਢੰਗ ਨਾਲ ਬਣਾਇਆ, ਇਹ ਵਧਾਈ ਦੇ ਪਾਤਰ ਨੇ।
ਬਹੁਤ ਜ਼ਰੂਰੀ ਹੈ ਜੀ ਬੱਚਿਆਂ ਦੇ ਵਿੱਚ ਨੈਤਿਕਤਾ ਜਿਹੜੀ ਹੈਗੀ ਆ ਉਹ ਜਾਗਰੂਕ ਕਰਨੀ, ਕਾਇਮ ਕਰਨੀ। ਜਿਵੇਂ ਕਿ ਗਰੇਵਾਲ ਸਾਹਿਬ ਨੇ ਵੀ ਦੱਸਿਆ ਕਿ ਬੱਚਿਆਂ ਦੇ ਵਿੱਚ ਜਿਹੜੀ ਨੈਤਿਕਤਾ ਹੈ ਘਟਦੀ ਜਾ ਰਹੀ ਹੈ, ਇਹਦੇ ਜ਼ਿੰਮੇਵਾਰ ਆਪਾਂ ਸਭ ਹਾਂ। ਜੇ ਸਕੂਲ ਦੇ ਵਿੱਚ ਅਧਿਆਪਕ ਇਸ ਚੀਜ਼ ਦਾ ਧਿਆਨ ਰੱਖਣ ਅਤੇ ਘਰ ਦੇ ਵਿੱਚ ਮਾਪਿਆਂ ਦੁਆਰਾ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ।
ਸ਼ਹੀਦੀ ਪੁਰਬ 350 ਸਾਲਾ ਗੁਰੂ ਸਾਹਿਬ ਦਾ, ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਤੇ ਨਾਲ ਭਾਈ ਦਿਆਲਾ ਜੀ ਦਾ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਦਾ ਸ਼ਹੀਦੀ ਪੁਰਬ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਨਨਕਾਣਾ ਸਾਹਿਬ ਸਕੂਲ ਈਸੜੂ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ। ਗੁਰੂ ਸਾਹਿਬ ਨੂੰ ਯਾਦ ਕਰਦਿਆਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਇੱਥੇ ਪ੍ਰੋਗਰਾਮ ਕਰਾਇਆ ਗਿਆ। ਬਹੁਤ ਚੰਗਾ ਲੱਗਿਆ ਕਿਉਂਕਿ ਹਰ ਸਾਲ ਹਰ ਇੱਕ ਗੁਰਪੁਰਬ ਬੜੀ ਧੂਮਧਾਮ ਨਾਲ ਨਨਕਾਣਾ ਸਾਹਿਬ ਸਕੂਲ ਵਿਖੇ ਮਨਾਇਆ ਜਾਂਦਾ।
ਦੇਖੋ, ਪਹਿਲਾਂ ਤਾਂ ਗੱਲ ਸਭ ਤੋਂ ਵੱਡੀ ਇਹ ਹੈ ਕਿ ਉਹੀ ਕੌਮਾਂ ਅਤੇ ਉਹੀ ਸਮਾਜ ਅਤੇ ਉਹੀ ਸਭਾਵਾਂ ਬਚਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ। ਅਤੇ ਕੁਦਰਤੀ ਸਾਡੇ ਜੀਵਨ ਕਾਲ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹਾਦਤ ਦਾ ਗੁਰਪੁਰਬ ਆਇਆ 25 ਨਵੰਬਰ ਨੂੰ, ਅਤੇ ਉਹਨਾਂ ਦੇ ਨਾਲ ਤਿੰਨ ਸਿੱਖਾਂ ਦੀ ਲਾਸਾਨੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੀ।
ਸਮੁੱਚੀ ਕੌਮ ਜਿੱਥੇ ਜਿੱਥੇ ਵੀ ਹੈ ਦੁਨੀਆ ਵਿੱਚ, ਉਹ ਇਸ ਪੁਰਬ ਨੂੰ ਬੜੇ ਉਤਸ਼ਾਹ ਨਾਲ ਮਨਾ ਰਹੀ ਹੈ। ਅਤੇ ਨਨਕਾਣਾ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ, ਇਹ ਨਨਕਾਣਾ ਸਾਹਿਬ ਟਰੱਸਟ ਦੇ ਵੱਲੋਂ ਚਲਾਇਆ ਜਾ ਰਿਹਾ। ਨਨਕਾਣਾ ਸਾਹਿਬ ਟਰੱਸਟ ਦੇ ਮੁਖੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤੋ ਉਸ ਸਿਲਸਿਲੇ ਵਿੱਚ ਮੈਂ ਸਮਝਦਾ ਕਿ ਇੱਥੋਂ ਦੀ local committee, madam Neha principal ਅਤੇ ਇਹਨਾਂ ਦੇ ਸਟਾਫ ਅਤੇ ਬੱਚਿਆਂ ਦੇ ਸਹਿਯੋਗ ਨਾਲ ਜਿਸ ਢੰਗ ਨਾਲ ਇਹਨਾਂ ਨੇ ਪ੍ਰਦਰਸ਼ਨੀ ਲਾਈ। ਦੇਖੋ ਕੀ ਗੱਲ ਹੁੰਦੀ ਹੈ ਕਿ ਬੱਚਿਆਂ ਨੂੰ 10 ਸਫੇ ਪੜ੍ਹ ਕੇ ਇੱਕ ਯਾਦ ਰਹਿੰਦਾ। ਜਿਹੜੀ ਪ੍ਰਦਰਸ਼ਨੀ ਨੂੰ ਪਿਕਚਰਸ 'ਚ ਦੇਖਦੇ ਨੇ, ਉਹ ਇੱਕ ਮਾਇੰਡ 'ਚ ਕਨਸੈਪਟ ਬਣ ਜਾਂਦਾ, ਇੱਕ ਛਾਪ ਛੱਡ ਜਾਂਦਾ ਅਤੇ ਉਹ ਗੱਲ ਹਮੇਸ਼ਾ ਯਾਦ ਰਹਿੰਦੀ ਹੈ। ਉਹ ਬਹੁਤ ਵਧੀਆ ਕੀਤੀ ਅਤੇ ਫਿਰ ਜਿੰਨਾ ਵੀ ਪ੍ਰੋਗਰਾਮ ਕੀਰਤਨ ਦਾ ਕੀਤਾ, ਉਹ ਸਾਰਾ ਬੱਚਿਆਂ ਨੇ ਕੀਤਾ, ਇਹ ਸ਼ਲਾਘਾਯੋਗ ਹੈ। ਅਤੇ ਉਹ ਤੋਂ ਵੱਡੀ ਜਿਹੜੀ ਮੈਂ ਸਮਝਦਾ ਗੱਲ ਇਹ ਹੈ ਕਿ ਅੱਜ ਇਸ ਗੁਰਪੁਰਬ ਦੀ ਮਹੱਤਤਾ ਤਾਂ ਹਰ ਸਾਲ ਹੀ ਹੈ, ਪਰ ਅੱਜ ਦੇ ਸਮੇਂ 'ਚ ਇਸ ਕਰਕੇ ਹੈ ਕਿ ਗੁਰੂ ਸਾਹਿਬ ਦੀ ਇਹ ਲਾਸਾਨੀ ਸ਼ਹਾਦਤ ਕਿਸੇ ਵਿਸ਼ੇਸ਼ ਫਿਰਕੇ ਨੂੰ ਬਚਾਉਣ ਲਈ ਨਹੀਂ ਸੀ। ਗੁਰੂ ਸਾਹਿਬ ਦੀ ਸ਼ਹਾਦਤ ਦਾ ਮੁੱਖ ਮਕਸਦ ਸੀ ਕਿ ਧਰਮ ਵਿਅਕਤੀ ਦੀ ਚੋਣ ਹੈ ਕਿ ਉਹਨੇ ਕਿਹੜਾ ਰੱਖਣਾ। ਸਰਕਾਰਾਂ ਕਿਹੜਾ ਕਿਹੜਾ ਧਰਮ ਰੱਖਦਾ ਹੈ, ਕਿਹੜੇ ਧਰਮ 'ਤੇ ਵਿਸ਼ਵਾਸ ਰੱਖਦਾ, ਸਰਕਾਰਾਂ ਦੇ ਕੰਮ ਨਹੀਂ। ਹਿਊਮਨ ਰਾਈਟਸ ਦੀ ਗੱਲ ਸੀ, ਸਰਕਾਰੀ ਅੱਤਿਆਚਾਰ ਦੀ ਗੱਲ ਸੀ ਅਤੇ ਅੱਜ ਦੇ ਸਮੇਂ ਵਿੱਚ ਇਹਦੀ ਮਹੱਤਤਾ ਇਸ ਲਈ ਹੈ ਕਿ ਸਮੇਂ ਦੀਆਂ ਸਰਕਾਰਾਂ ਵੀ ਇਸ ਗੱਲ ਤੋਂ ਸੁਚੇਤ ਰਹਿਣ ਕਿ ਕਿਸੇ ਵੀ ਧਰਮ ਵਿਸ਼ੇਸ਼ ਵਿੱਚ ਸਰਕਾਰਾਂ ਦਾ ਦਖਲ ਦੇਣਾ ਨਹੀਂ ਬਣਦਾ। ਸਰਕਾਰਾਂ ਹਮੇਸ਼ਾ ਸਾਰੇ ਧਰਮਾਂ ਦਾ ਸਨਮਾਨ ਕਰਦੀਆਂ ਨੇ। ਸੋ ਇਸ ਕਨਸੈਪਟ ਵਿੱਚ ਇਹ ਜਿਹੜਾ ਗੁਰਪੁਰਬ ਆ 350 ਸਾਲਾ, ਇਹਦੀ ਵਿਸ਼ੇਸ਼ ਮਹੱਤਤਾ ਹੈਗੀ ਹੈ। ਅਤੇ ਮੈਂ ਸਮਝਦਾ ਕਿ Nankana Sahib public school senior secondary Eastwood ਨੇ, ਇਹਨਾਂ ਦੀ ਮੈਨੇਜਿੰਗ ਕਮੇਟੀ ਨੇ, ਇਹਨਾਂ ਦੇ ਪ੍ਰਿੰਸੀਪਲ ਸਾਹਿਬਾ ਨੇ ਅਤੇ ਇਹਨਾਂ ਦੇ ਸਟਾਫ ਨੇ ਅਤੇ ਬੱਚਿਆਂ ਨੇ ਆਪਸ 'ਚ ਮਿਲ ਖੁਲ ਕੇ ਜਿੰਨੇ ਸੋਹਣੇ ਢੰਗ ਨਾਲ ਬਣਾਇਆ, ਇਹ ਵਧਾਈ ਦੇ ਪਾਤਰ ਨੇ। ਸਭ ਤੋਂ ਵੱਡੀ ਗੱਲ ਜਿਹੜੀ ਹੋਈ ਹੈ ਕਿ 18 ਬੱਚਿਆਂ ਨੇ 2 ਸਾਲ ਦੇ ਅਰਸੇ ਵਿੱਚ ਇੱਕ ਸਹਿਜ ਪਾਠ ਸੰਪੂਰਨ ਕੀਤਾ ਹੈ। ਅਤੇ ਮੈਂ ਤਾਂ ਸਮਝਦਾ ਆਪਣੇ ਆਪ ਨੂੰ ਰਾਦਰ ਅਨਲੱਕੀ ਸਮਝਦਾ ਕਿ ਮੈਂ ਐਡਾ ਹੋ ਗਿਆ ਅਤੇ ਮੈਂ ਅੱਜ ਤੱਕ ਇੱਕ ਨਹੀਂ ਕੀਤਾ ਅਤੇ ਬੱਚਿਆਂ ਨੇ ਇਸ ਉਮਰ 'ਚ ਕਰ ਲਿਆ। ਇਹ ਵਧਾਈ ਦੇ ਪਾਤਰ ਨੇ। ਅਤੇ ਮੈਂ ਮੈਨੇਜਿੰਗ ਕਮੇਟੀ ਨੂੰ ਵੀ ਕਿਹਾ ਸੀ ਅਤੇ ਮੈਡਮ ਪ੍ਰਿੰਸੀਪਲ ਨੂੰ ਵੀ ਕਿਹਾ ਸੀਗਾ ਕਿ ਜੇ ਉਹਨਾਂ ਕੋਲ ਇੱਥੇ ਫੰਡਸ ਅਲਾਓ ਕਰਦੇ ਤਾਂ ਉਹਨਾਂ ਨੂੰ, ਬੱਚਿਆਂ ਨੂੰ ਜਿਨ੍ਹਾਂ ਨੇ ਸਹਿਜ ਪਾਠ ਕੀਤਾ, ਉਹਨਾਂ ਨੂੰ 11-1100 ਰੁਪਏ ਦਾ ਸਨਮਾਨ ਦਿੱਤਾ ਜਾਵੇ। ਤੋ ਇਹਨਾਂ ਨੇ ਉਹ ਅਨਾਉਂਸ ਕਰਤਾ। ਸੋ ਸਮਝਦਾ ਕਿ ਮਨੁੱਖ ਨੂੰ ਵਧੀਆ ਜੀਵਨ ਬਸਰ ਕਰਨਾ ਹੋਵੇ, ਡਿਸਿਪਲਿਨ ਜੀਵਨ ਬਸਰ ਕਰਨਾ ਹੋਵੇ, ਉਹਨੂੰ ਓਟ ਆਸਰਾ ਧਰਮ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਤੋ ਇਸ ਲਈ ਇਹ ਵਧਾਈ ਦੇ ਪਾਤਰ ਹੈ।
ਅਸੀਂ ਪੰਡਾਲ ਦੇ ਵਿੱਚ ਜਦੋਂ ਬੈਠੇ ਸੀ, ਅਸੀਂ ਆਫ ਰਿਕਾਰਡ ਮਤਲਬ ਸੁਣ ਰਹੇ ਸੀਗੇ ਕਿ ਤੁਸੀਂ ਇੱਕ ਬੜਾ ਵਧੀਆ ਇੱਕ ਸੁਨੇਹਾ ਪੇਰੈਂਟਸ ਨੂੰ ਇਹ ਦਿੱਤਾ ਹੈ ਕਿ ਬੱਚਿਆਂ ਦੇ ਨਾਲ ਤੁਸੀਂ ਜੁੜੋ, ਬੱਚਿਆਂ ਲਈ ਟਾਈਮ ਕੱਢੋ, ਤੇ ਅਸੀਂ ਜ਼ਰੂਰ ਚਾਹਾਂਗੇ ਕਿ ਉਹ ਸੁਨੇਹਾ ਇੱਕ ਵਾਰੀ ਤੁਸੀਂ ਦੁਬਾਰਾ ਮੀਡੀਆ ਜ਼ਰੀਏ ਵੀ ਤੁਸੀਂ
ਦੇਖੋ, ਮੈਂ ਇੱਕ ਸਮਝਦਾ ਕਿ ਕੋਈ ਸ਼ੱਕ ਨਹੀਂ ਕਿ ਬੱਚੇ ਦਾ ਫਿਊਚਰ ਘੜਨ ਵਿੱਚ ਟੀਚਰ ਦਾ ਬੜਾ ਵੱਡਾ ਰੋਲ ਹੁੰਦਾ। ਟੀਚਰ ਇੱਕ ਰੋਲ ਮਾਡਲ ਹੁੰਦਾ ਬੱਚੇ ਲਈ, ਪਰ ਉਹ ਰੋਲ ਮਾਡਲ ਓਨੀ ਦੇਰ ਹੀ ਸਕਸੈਸਫੁਲ ਹੈ ਕਿ ਜੇ ਉਹਨੂੰ ਸਪਲੀਮੈਂਟ ਘਰ ਦੇ ਸਪੋਰਟ ਨਾਲ ਹੁੰਦੇ ਆ। ਅੱਜ ਜਿੰਨਾ ਵੀ ਸਮਾਜ ਵਿੱਚ, ਪਰਿਵਾਰਾਂ ਵਿੱਚ, ਘਰਾਂ ਵਿੱਚ ਰੌਲਾ ਹੈਗਾ, ਉਹ ਗੈਪ ਆਫ ਕਮਿਊਨੀਕੇਸ਼ਨ ਕਰਕੇ ਆ। ਮਾਪੇ ਬੱਚਿਆਂ ਲਈ ਟਾਈਮ ਨਹੀਂ ਕੱਢਦੇ। ਬੱਚੇ ਆਪ ਇਸ ਯੋਗ ਨਹੀਂ ਹੁੰਦੇ ਕਿ ਉਹ ਫੈਸਲੇ ਆਪ ਲੈ ਲੈਣ, ਪਰ ਉਹ ਬੱਚੇ ਹੁੰਦੇ ਆ ਲੈ ਲੈਂਦੇ ਨੇ, ਤੇ ਉਹਦੇ ਨਾਲ ਜਿਹੜੀਆਂ ਦੂਰੀਆਂ ਪੈਦਾ ਹੋ ਗਈਆਂ ਨੇ, ਉਹ ਦੂਰੀਆਂ ਨੇ ਸਮਾਜ ਵਿੱਚ ਜਿਹੜੀ ਅਨਬੈਲੈਂਸਡ ਕਰਤਾ ਜਾਂ ਇੱਕ ਕਹਿ ਲਓ ਗੈਪ ਆਫ ਕਮਿਊਨੀਕੇਸ਼ਨ ਕਰਤਾ। ਤੋ ਮੈਂ ਤਾਂ ਇਹੀ ਬੇਨਤੀ ਕੀਤੀ ਸੀ ਪੇਰੈਂਟਸ ਨੂੰ ਕਿ ਬੱਚਿਆਂ ਦੇ ਨਾਲ ਰਿਸ਼ਤਾ ਪਾਓ, ਸਾਂਝ ਦਾ ਪਾਓ। ਮੈਂ ਤਾਂ ਆਪਣੀ ਗੱਲ ਦੱਸਦਾ ਹੁੰਦਾ, ਸਾਡੇ ਪੇਰੈਂਟਸ ਨੂੰ ਸਾਨੂੰ ਕਦੇ ਨਹੀਂ ਸੀ ਅਲਾਓ ਕਰਦੇ ਕਿ ਰਾਤ ਨੂੰ ਰੋਟੀ ਦੇ ਟੇਬਲ ਵੇਲੇ ਅਸੀਂ ਇਕੱਠੇ ਨਾ ਹੋਈਏ। ਅਤੇ ਮੈਨੂੰ ਯਾਦ ਹੈ, ਮੈਂ ਸ਼ਾਇਦ ਹਾਇਰ ਸੈਕੰਡਰੀ 'ਚ ਪੜ੍ਹਦਾ ਸੀਗਾ ਅਤੇ ਇੱਕ ਦਿਨ ਮੈਂ ਲੇਟ ਆਇਆ ਅਤੇ ਮੇਰੇ ਫਾਦਰ ਮਦਰ ਸਾਰੇ ਟੱਬਰ ਰੋਟੀ ਖਾ ਰਿਹਾ ਸੀ, ਅਤੇ ਮੈਨੂੰ ਬੜੇ ਤਰੀਕੇ ਨਾਲ ਫਾਦਰ ਨੇ ਕਿਹਾ, ਕਹਿੰਦੇ ਬੇਟਾ ਹਨੇਰੇ ਪਏ ਤੋਂ ਤਾਂ ਆਲ੍ਹਣੇ 'ਚ ਪੰਛੀ ਵੀ ਆ ਜਾਂਦੇ ਹੁੰਦੇ ਆ, ਘਰ ਆ ਜਾਇਆ ਕਰੋ ਟਾਈਮ 'ਤੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਅੱਜ ਇਹ ਫਿਊਚਰ ਹੈ ਦੇਸ਼ ਦਾ, ਫਿਊਚਰ ਹੈ ਪੰਜਾਬ ਦਾ, ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਸਾਨੂੰ ਸੰਭਾਲਣ ਦੀ ਲੋੜ ਹੈ। ਇਹਨਾਂ ਨੂੰ ਸੋਸ਼ਲ ਮੋਰਲ ਸਿੱਖਿਆ ਪੇਰੈਂਟਸ ਨੇ ਦੇਣੀ ਹੈ। ਕਿਤਾਬੀ ਵਿੱਦਿਆ, ਕਿਤਾਬੀ ਗਿਆਨ, ਇਹ ਸਾਰਾ ਸਕੂਲ ਵਿੱਚ ਟੀਚਰ ਦਾ ਕੰਮ।
ਬੱਚੇ ਜਿਹੜੇ ਸਿੱਖੀ ਦੇ
ਦੇਖੋ, ਇਹ ਮੈਂ ਜੋ ਮੈਨੂੰ ਪਤਾ ਕਰਦੇ ਗੁਰਪੁਰਬ ਮਨਾਉਂਦੇ ਆ, ਪਰ ਕਿਉਂਕਿ ਇੱਕ ਗੱਲ ਤਾਂ ਬੜੀ ਜ਼ਰੂਰ ਹੁੰਦੀ ਹੈ ਨਾ ਜੀ, ਖੁਸ਼ੀਆਂ ਤਾਂ ਘਰ 'ਚ ਰੋਜ਼ ਹੀ ਮਨਾਈਆਂ ਜਾਂਦੀਆਂ, ਪਰ ਜਦ ਵਿਆਹ ਹੁੰਦਾ ਉਦੋਂ ਥੋੜ੍ਹਾ ਟਹਿਲਬਾਜ਼ੀ ਜ਼ਿਆਦਾ ਹੁੰਦੀ ਹੈ। ਸੋ 350 ਸਾਲ ਦੀ ਇੱਕ ਵਿਸ਼ੇਸ਼ ਮਹੱਤਤਾ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪੱਧਰ 'ਤੇ ਕੀਤਾ ਗਿਆ, ਪਰ ਜੋ ਮੇਰਾ ਇਲਮ ਹੈ ਉਹ ਹਰ ਸਾਲ ਹੀ ਰਿਲੀਜੀਅਸ ਫੰਕਸ਼ਨਸ ਹੈ। ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਸਕੂਲ ਦਾ, ਮੈਨੇਜਮੈਂਟ ਦਾ ਜਾਂ ਟਰਸਟ, ਨਨਕਾਣਾ ਸਾਹਿਬ ਟਰਸਟ ਜਿਹੜਾ ਇਹ ਇੰਸਟੀਟਿਊਸ਼ਨ ਨੂੰ ਚਲਾਉਂਦਾ, ਸਾਡਾ ਕਿਸੇ ਵੀ ਵਿਅਕਤੀ ਵਿਸ਼ੇਸ਼ ਲਈ ਕੋਈ ਵਿਸ਼ੇਸ਼ ਧਰਮ ਲਈ ਪ੍ਰਚਾਰ ਨਹੀਂ। ਸਾਡਾ ਇਹੀ ਆਦੇਸ਼ ਹੈ ਕਿ ਜਿਹੜਾ ਜਿਹੜਾ ਤੁਹਾਡਾ ਆਪਣਾ ਧਰਮ ਹੈ, ਉਹਦੇ ਵਿੱਚ ਪੱਕੇ ਰਹੋ, ਸਹਿਣਸ਼ੀਲਤਾ ਰੱਖੋ, ਦੂਜਿਆਂ ਦੇ ਧਰਮ ਪ੍ਰਤੀ ਸਤਿਕਾਰ ਰੱਖੋ, ਮਿਲ ਜੁਲ ਕੇ ਰਹੋ, ਤਾਂ ਹੀ ਸਮਾਜ ਵਿਕਸਿਤ ਹੋਊਗਾ, ਤਾਂ ਹੀ ਸਮਾਜ ਵਧੂਗਾ ਫੁੱਲੂਗਾ। ਸੋ ਇਸ ਕਰਕੇ ਕਿਹਾ ਹੈਗਾ ਕਿ ਜਿਹੜੇ ਵੀ ਧਰਮ ਵਿੱਚ ਵਿਸ਼ਵਾਸ ਰੱਖਦਾ, ਉਹਦੇ 'ਚ ਪਰਪੱਕ ਹੋ ਕੇ ਆਪਣਾ ਜੀਵਨ ਬਸਰ ਕਰੇ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਕੂਲ ਦੇ ਵਿੱਚ 350ਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਮੈਂ ਭਾਈ ਸਤੀ ਦਾਸ ਜੀ ਨੂੰ, ਭਾਈ ਮਤੀ ਦਾਸ ਜੀ ਨੂੰ ਤੇ ਭਾਈ ਦਿਆਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ। ਉਹਨਾਂ ਦੀ ਸ਼ਹਾਦਤ ਨੂੰ ਮੇਰਾ ਕੋਟੀ-ਕੋਟੀ ਪ੍ਰਣਾਮ ਹੈ ਜੀ। ਇਹਦੇ ਵਿੱਚ ਜਿਵੇਂ ਕਿ ਆਪਾਂ ਨੂੰ ਪਤਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਹਿੰਦੂਆਂ ਦਾ ਜਦੋਂ ਔਰੰਗਜ਼ੇਬ ਨੇ ਜਬਰੀ ਧਰਮ ਪਰਿਵਰਤਨ ਕਰਾਇਆ ਸੀ, ਉਸ 'ਤੇ ਰੋਕ ਲਗਾਈ ਸੀਗੀ ਤੇ ਇੱਕ ਇਤਿਹਾਸ ਰਚਿਆ ਸੀ। ਈਵਨ ਕਿ ਮੈਂ ਇਹ ਕਹਿ ਸਕਦੀ ਹਾਂ ਕਿ ਉਹਨਾਂ ਨੇ ਇਤਿਹਾਸ ਦਾ ਰੁੱਖ ਮੋੜ ਕੇ ਰੱਖ ਦਿੱਤਾ ਸੀਗਾ। ਸੋ ਸਾਨੂੰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੈਗੀਆਂ, ਉਹਨਾਂ ਦੇ ਉੱਪਰ ਚੱਲਣਾ ਚਾਹੀਦਾ। ਤੇ ਈਵਨ ਕਿ ਸਕੂਲਾਂ ਦੇ ਵਿੱਚ ਵੀ ਮੈਂ ਇਹ ਚਾਹੂੰਗੀ ਕਿ ਜਿਵੇਂ ਆਪਾਂ science, math, English, SST, Punjabi, Hindi ਨੂੰ ਕੰਪਲਸਰੀ ਕਰਦੇ ਹਾਂ, ਡਿਵਿਨਿਟੀ ਦੇ ਪੀਰੀਅਡ ਨੂੰ ਵੀ ਕੰਪਲਸਰੀ ਕੀਤਾ ਜਾਵੇ। ਮੇਰੇ ਸਕੂਲ ਦੇ ਵਿੱਚ ਸਕੂਲ ਦੀ ਜਿਹੜੀ ਸ਼ੁਰੂਆਤ ਹੈਗੀ ਆ, ਉਹ ਸ਼ਬਦ ਕੀਰਤਨ ਤੋਂ ਹੁੰਦੀ ਹੈ ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ। ਸਾਡਾ ਫਸਟ ਪੀਰੀਅਡ ਡੇਲੀ ਬੇਸਿਸ ਦੇ ਉੱਤੇ ਡਿਵਿਨਿਟੀ ਦਾ ਲੱਗਦਾ ਹੈ ਤੇ ਦਸਾਂ ਗੁਰੂਆਂ ਦੀ ਜਿਹੜੀ ਬਾਣੀ ਹੈਗੀ ਆ, ਉਹਦਾ ਪ੍ਰਚਾਰ ਕੀਤਾ ਜਾਂਦਾ ਹੈ। ਬਹੁਤ ਜ਼ਰੂਰੀ ਹੈ ਜੀ ਬੱਚਿਆਂ ਦੇ ਵਿੱਚ ਨੈਤਿਕਤਾ ਜਿਹੜੀ ਹੈਗੀ ਆ, ਉਹ ਜਾਗਰੂਕ ਕਰਨੀ, ਕਾਇਮ ਕਰਨੀ। ਜਿਵੇਂ ਕਿ ਗਰੇਵਾਲ ਸਾਹਿਬ ਨੇ ਵੀ ਦੱਸਿਆ ਕਿ ਬੱਚਿਆਂ ਦੇ ਵਿੱਚ ਜਿਹੜੀ ਨੈਤਿਕਤਾ ਹੈ, ਘਟਦੀ ਜਾ ਰਹੀ ਹੈ। ਇਹਦੇ ਜ਼ਿੰਮੇਵਾਰ ਆਪਾਂ ਸਭ ਹਾਂ। ਜੇ ਸਕੂਲ ਦੇ ਵਿੱਚ ਅਧਿਆਪਕ ਇਸ ਚੀਜ਼ ਦਾ ਧਿਆਨ ਰੱਖਣ ਤੇ ਘਰ ਦੇ ਵਿੱਚ ਮਾਪਿਆਂ ਦੁਆਰਾ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਬਹੁਤ ਹੱਦ ਤੱਕ ਜਿਹੜੀ ਨੈਤਿਕਤਾ ਦਾ ਪ੍ਰਚਾਰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਮੈਂ 15 ਨਵੰਬਰ ਨੂੰ ਮੇਨ ਬ੍ਰਾਂਚ ਦੇ ਵਿੱਚ, ਸਾਡੀ Nankana Sahib Public Senior Secondary School Gill branch ਦੇ ਵਿੱਚ ਗਈ ਤੇ ਉੱਥੇ ਗਰੇਵਾਲ ਸਾਹਿਬ ਜੀ ਨੇ ਦੱਸਿਆ ਮੈਨੂੰ, ਮਤਲਬ ਬਹੁਤ ਵਧੀਆ ਲੱਗਿਆ ਸੁਣ ਕੇ ਵੀ ਉਹਨਾਂ ਦੇ ਜਿਹੜੇ ਬੇਟੇ ਹੈਗੇ, ਉਹ ਅੱਜ ਵੀ ਸਰ ਨੇ ਜਦੋਂ ਰੈਡੀ ਹੋ ਕੇ ਜਾਣਾ ਹੁੰਦਾ ਤੇ ਉਹਨਾਂ ਦੀ ਜਿਹੜੇ ਸ਼ੂਜ਼ ਹੈਗੇ ਆ, ਉਹਨਾਂ ਨੂੰ ਪੋਲਿਸ਼ ਕਰਦੇ ਆ। ਤੇ ਫਿਰ ਮੈਨੂੰ ਨਾਲ ਦੀ ਨਾਲ ਇਹ ਪਤਾ ਲੱਗਿਆ ਵੀ ਗਰੇਵਾਲ ਸਾਹਿਬ ਵੀ ਆਪਣੇ ਫਾਦਰ ਦੇ ਜਿਹੜੇ ਸ਼ੂਜ਼ ਸੀਗੇ, ਉਹ ਪੋਲਿਸ਼ ਕਰਕੇ ਉਹਨਾਂ ਨੂੰ ਭੇਜਦੇ ਸੀ। ਇਹ ਚੀਜ਼ ਮੈਨੂੰ ਇੰਨੀ ਕੁ ਜ਼ਿਆਦਾ ਦਿਲ ਨੂੰ ਲੱਗੀ। ਦੇਖੋ, ਮੈਂ ਝੂਠ ਨਹੀਂ ਬੋਲਦੀ, ਮਤਲਬ ਮੇਰਾ ਬ੍ਰਦਰ ਆ ਜਾਂ ਮੇਰੇ ਫਾਦਰ ਆ, ਉਹਨਾਂ ਨੇ ਇਹ ਚੀਜ਼ ਨਹੀਂ ਕੀਤੀ, ਪਰ ਮੈਂ ਇਹ ਜ਼ਰੂਰ ਚਾਹੂੰਗੀ ਵੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਹ ਸਿਖਾਈਏ। ਰਾਈਟ ਵੇ 16 ਨੂੰ ਸੰਡੇ ਸੀਗਾ, 17 ਨੂੰ ਸਕੂਲ ਦੇ ਵਿੱਚ ਆ ਕੇ ਮੈਂ ਇਹ ਅਨਾਉਂਸਮੈਂਟ ਕੀਤੀ ਕਿ ਹਰ ਇੱਕ ਬੱਚਾ ਜਿਹੜਾ ਹੈਗਾ, ਉਹ ਆਪਣੇ ਫਾਦਰ ਦੇ ਸ਼ੂਜ਼ ਪਾਲਿਸ਼ ਕਰੇ। ਇਹ ਇੱਕ ਪਿਆਰ ਦੀ ਭਾਵਨਾ ਕਹਿ ਲਓ, ਇੱਕ ਸਤਿਕਾਰ ਦੀ ਭਾਵਨਾ ਕਹਿ ਲਓ, ਜੋ ਬੱਚਿਆਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਅੱਜ ਇੱਥੇ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ, ਜਿਸ ਵਿੱਚ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ, ਸਾਬਕਾ ਮੰਤਰੀ ਪੰਜਾਬ ਤੇ ਮੌਜੂਦਾ trustee Nankana Sahib Education Trust, Sardar Yadvinder Singh ji Yadu, ਮੌਜੂਦਾ ਹਲਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਹੋਰ ਟਰਸਟੀ ਮੈਂਬਰਸ ਤੇ ਬੱਚਿਆਂ ਦੇ ਮਾਤਾ-ਪਿਤਾ ਤੇ ਇਲਾਕਾ ਨਿਵਾਸੀ ਸ਼ਾਮਲ ਹੋਏ ਹਨ ਤੇ ਬਹੁਤ ਹੀ ਵਧੀਆ ਮੈਨੂੰ ਲੱਗਿਆ। ਸਕੂਲ ਦੇ ਵਿੱਚ ਸਾਰੇ ਪੇਰੈਂਟਸ ਬਹੁਤ ਹੁੰਮ ਹੁਮਾ ਕੇ ਪਹੁੰਚੇ ਤੇ ਮੇਰਾ ਸੁਨੇਹਾ ਈਵਨ ਕਿ ਬਾਕੀ ਸਕੂਲਾਂ ਨੂੰ ਵੀ ਇਹੀ ਹੈ। ਮੇਰੇ ਨਨਕਾਣਾ ਸਾਹਿਬ ਦੀਆਂ 11 ਬ੍ਰਾਂਚਿਸ ਦੇ ਵਿੱਚ ਤਾਂ ਇਹ ਚੀਜ਼ ਕੀਤੀ ਜਾ ਰਹੀ ਹੈ, ਪਰ ਬਾਕੀ ਸਕੂਲਾਂ ਨੂੰ ਵੀ ਮੈਂ ਬੇਨਤੀ ਕਰੂੰਗੀ ਕਿ ਨੈਤਿਕਤਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਟਾਈਮ ਦਿਓ, ਮੋਬਾਈਲ ਤੋਂ ਹਟ ਕੇ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰੋ ਤਾਂ ਕਿ ਅਸੀਂ ਸੰਸਾਰ ਦੇ ਵਿੱਚ ਇੱਕ ਕਾਮਯਾਬ ਇਨਸਾਨ, ਇੱਕ ਕਾਮਯਾਬ ਪਰਸਨ ਜਿਹੜਾ ਹੈ ਉਹ ਬੱਚਿਆਂ ਨੂੰ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਮੈਂ ਸਜਦਾ ਕਰਦਾ, ਸਲਾਮ ਕਰਦਾ, ਕਿਉਂਕਿ ਅੱਜ ਸਮੁੱਚੇ ਜੋ ਪੰਜਾਬ 'ਚ, ਹਿੰਦੁਸਤਾਨ 'ਚ ਜਾਂ ਕਹਿ ਲਈਏ ਸਮੁੱਚੇ ਦੁਨੀਆ 'ਚ ਇਹ ਸ਼ਹੀਦੀ ਪੁਰਬ 350 ਸਾਲਾ ਗੁਰੂ ਸਾਹਿਬ ਦਾ, ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਤੇ ਨਾਲ ਭਾਈ ਦਿਆਲਾ ਜੀ ਦਾ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਦਾ ਸ਼ਹੀਦੀ ਪੁਰਬ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਨਨਕਾਣਾ ਸਾਹਿਬ ਸਕੂਲ ਈਸੜੂ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ। ਗੁਰੂ ਸਾਹਿਬ ਨੂੰ ਯਾਦ ਕਰਦਿਆਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਇੱਥੇ ਪ੍ਰੋਗਰਾਮ ਕਰਾਇਆ ਗਿਆ। ਬਹੁਤ ਚੰਗਾ ਲੱਗਿਆ ਕਿਉਂਕਿ ਹਰ ਸਾਲ ਹਰ ਇੱਕ ਗੁਰਪੁਰਬ ਬੜੀ ਧੂਮਧਾਮ ਨਾਲ ਨਨਕਾਣਾ ਸਾਹਿਬ ਸਕੂਲ ਵਿਖੇ ਮਨਾਇਆ ਜਾਂਦਾ, ਪਰ ਅੱਜ ਬੜਾ ਮਨ ਨੂੰ ਸਕੂਨ ਮਿਲਿਆ। ਬੜਾ ਬੜਾ ਕੁਛ ਵੱਖ-ਵੱਖ ਬੁਲਾਰਿਆਂ ਨੇ ਵੀ ਗੁਰੂ ਸਾਹਿਬ ਦੇ ਜੀਵਨ ਬਾਰੇ ਚਾਨਣਾ ਪਾਇਆ। ਬੱਚਿਆਂ ਨੇ ਪ੍ਰਦਰਸ਼ਨੀਆਂ ਲਗਾਈਆਂ ਗੁਰੂ ਸਾਹਿਬ ਦੇ ਜੀਵਨ ਬਾਰੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੇ ਉਹਨਾਂ ਬਾਰੇ ਪ੍ਰਦਰਸ਼ਨੀਆਂ ਲਾਈਆਂ। ਬੜਾ ਮਨ ਨੂੰ ਸਕੂਨ ਮਿਲਿਆ ਕਿ ਸਾਡੇ ਬੱਚੇ ਅੱਜ ਜਾਗਰੂਕ ਹੋ ਰਹੇ ਨੇ, ਧਰਮ ਨਾਲ ਜੁੜੇ ਹੋਏ ਨੇ, ਕਿਉਂਕਿ ਬੜਾ ਜ਼ਰੂਰੀ ਆ ਧਰਮ ਨਾਲ ਜੁੜੇ ਰਹਿਣਾ। ਧਰਮ ਨਾਲ ਜਿੱਥੇ ਦਿਆਲਤਾ ਆਉਂਦੀ ਆ, ਸਹਿਣਸ਼ੀਲਤਾ ਆਉਂਦੀ ਆ, ਦਲੇਰੀ ਆਉਂਦੀ ਆ, ਬੱਚੇ ਸਮਾਜ ਦੇ ਹਾਣੀ ਬਣਦੇ ਨੇ, ਬੱਚੇ ਜਿਹੜੇ ਕੁਰੀਤੀਆਂ ਤੋਂ ਦੂਰ ਰਹਿੰਦੇ ਨੇ। ਇਹੋ ਜਿਹੇ ਸਮਾਗਮ ਸਾਨੂੰ ਬਹੁਤ ਕੁਝ ਦੇ ਕੇ ਜਾਂਦੇ ਨੇ। ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਜ਼ਬਰ ਜ਼ੁਲਮ ਨਾਲ ਮੱਥਾ ਲਾਇਆ, ਜ਼ੁਲਮ ਦੇ ਖਿਲਾਫ ਆਪਣੀਆਂ ਸ਼ਹਾਦਤਾਂ ਦਿੱਤੀਆਂ, ਅੱਜ ਸਾਡੇ ਬੱਚਿਆਂ ਨੂੰ ਦੱਸਣਾ ਬੜਾ ਜ਼ਰੂਰੀ ਹੈ, ਇਹਨਾਂ ਨੂੰ ਯਾਦ ਰੱਖਣਾ ਬੜਾ ਜ਼ਰੂਰੀ ਹੈ ਕਿ ਸਾਡੇ ਬੱਚੇ ਆਉਣ ਵਾਲੇ ਸਮਾਜ ਦੀ ਸਿਰਜਣਾ ਤਾਂ ਹੀ ਕਰ ਸਕਦੇ ਆ, ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਆ, ਧਾਰਮਿਕ ਤੌਰ 'ਤੇ ਧਰਮ ਨਾਲ ਜੁੜੇ ਰਹਿ ਸਕਦੇ ਆ ਅਤੇ ਇਹ ਮਾੜੀਆਂ ਕੁਰੀਤੀਆਂ ਤੋਂ ਤਾਂ ਹੀ ਬਚ ਸਕਦੇ ਆ ਜੇ ਅਸੀਂ ਆਪਣੇ ਗੁਰਪੁਰਬ, ਆਪਣੇ ਸ਼ਹੀਦੀ ਦਿਹਾੜੇ ਇਸੇ ਤਰ੍ਹਾਂ ਧੂਮਧਾਮ ਨਾਲ ਮਨਾ ਕੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਰਹਾਂਗੇ, ਬੱਚਿਆਂ ਨੂੰ ਇਹਨਾਂ ਕੁਰੀਤੀਆਂ ਤੋਂ ਦੂਰ ਰੱਖ ਸਕਾਂਗੇ।